ਤੁਸੀਂ ਆਪਣੇ ਦਿਲ 'ਚ ਜੇ ਰੱਖਣ ਜੋਗੀ ਗੱਲ ਨੂੰ ਨਹੀਂ ਸਮਝਦੇ, ਤੇ ਉਹ ਕਿਸੇ ਹੋਰ ਦੇ ਦਿਲ ਦੇ ਵਿੱਚ ਵਾਰ ਕਰਨ ਜੋਗੀ ਵੀ ਨਹੀਂ ਹੈ। ਜੇ ਤੁਸੀਂ ਉਸ ਗੱਲ ਦਾ ਬੋਝ ਨਹੀਂ ਸਹਿ ਸਕਦੇ, ਕਿਸੇ ਹੋਰ ਤੇ ਨਾ ਉਹ ਲੱਦੋ। ਸੱਚ ਉਹ ਨਹੀਂ ਹੈ ਜਿਹੜਾ ਕਿਸੇ ਨੂੰ ਸੱਟ ਮਾਰਨ ਦੀ ਖਾਤਰ ਬੋਲਿਆ ਜਾਵੇ। ਸੱਚ ਉਹ ਹੈ ਜਿਹੜਾ ਕਿਸੇ ਦੀ ਵੱਜੀ ਸੱਟ ਨੂੰ ਮਰਹਮ ਦੇਣ ਦਾ ਕੰਮ ਕਰੇ। ਕੁਝ ਅਜਿਹੇ ਲੋਕ ਨੇ ਜਿਹੜੇ ਬੂਟਾਂ ਦਾ ਫਿਕਰ ਕਰਦੇ ਨੇ, ਇਹ ਬਹੁਤ ਪੁਰਾਣੀ ਫਿਲਾਸਫੀ ਹੈ। ਕੁਝ ਅਜਿਹੇ ਨੇ ਜਿਨ੍ਹਾਂ ਨੇ ਪੈਰਾਂ ਬਿਨਾਂ ਵੀ ਬਹੁਤ ਲੰਬਾ ਸਫ਼ਰ ਗਾਹ ਲਿਆ।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਸਲੀਕਾ ਬਹੁਤ ਜ਼ਰੂਰੀ ਹੈ। ਸਲੀਕਾ ਗੱਲਬਾਤ ਕਰਨ ਦਾ, ਸਲੀਕਾ ਉੱਠਣ ਬੈਠਣ ਦਾ, ਸਲੀਕਾ ਖਾਣ ਪੀਣ ਦਾ। ਤਾਂ ਚਲੋ ਅੱਜ ਥੋੜਾ ਸਲੀਕਾ ਸਿੱਖੀਏ, ਸਲੀਕੇਦਾਰ ਬਣੀਏ। ਤੁਸੀਂ ਦੇਖ ਰਹੇ ਹੋ RD productions channel, ਮੈਂ ਹਾਂ ਰੀਨਾ ਤੇ ਮੇਰੇ ਨਾਲ ਨੇ ਭੈਣ ਬੱਬੂ ਤੀਰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਹੋ ਤੁਸੀਂ?
ਮੈਂ ਠੀਕ ਹਾਂ।
ਜੀ, ਕਹਿੰਦੇ ਨੇ ਕਿ ਜਦੋਂ ਕਿਸੇ ਨਾਲ ਗੱਲ ਕਰਨੀ ਹੁੰਦੀ ਹੈ ਜਾਂ ਆਪਣੇ ਦਿਲ ਦੀ ਗੱਲ ਰੱਖਣੀ ਹੁੰਦੀ ਹੈ ਤਾਂ ਬੜੇ ਸਲੀਕੇ ਦੇ ਨਾਲ ਕਰੋ। ਗੱਲਬਾਤ ਕਰਨ ਦੇ ਲਈ ਕਿਹੋ ਜਿਹਾ ਸਲੀਕਾ ਹੋਣਾ ਚਾਹੀਦਾ ਹੈ?
ਜਿਸ ਲਹਿਜ਼ੇ ਦੇ ਨਾਲ ਤੁਸੀਂ ਗੱਲ ਕਰਦੇ ਹੋ, ਜੋ ਵੀ ਤੁਹਾਡਾ ਤਰੀਕਾ ਹੈ, ਉਹੀ ਤੁਹਾਡੀ ਪਛਾਣ ਬਣ ਜਾਂਦੀ ਹੈ। ਕਈ ਵਾਰ ਬੜੇ ਸਧਾਰਨ ਜਿਹੇ ਚਿਹਰੇ ਹੁੰਦੇ ਹੈ ਜਿਨ੍ਹਾਂ ਕੋਲੇ ਦਿੱਖ ਦੇ ਵਿੱਚ ਕੁਝ ਯਾਦ ਰੱਖਣ ਨੂੰ, ਦੇਣ ਨੂੰ ਨਹੀਂ ਹੁੰਦਾ, ਪਰ ਉਹਨਾਂ ਦੀਆਂ ਗੱਲਾਂ ਅਜਿਹੀਆਂ ਹੁੰਦੀਆਂ ਜਾਂ ਗੱਲ ਕਹਿਣ ਦਾ ਤਰੀਕਾ ਇਹੋ ਜਿਹਾ ਹੁੰਦਾ ਹੈ ਕਿ ਤੁਸੀਂ ਭਰੇ ਭਰੇ ਜੇ ਮੁੜਦੇ ਹੋ ਉਸ ਮੁਲਾਕਾਤ ਤੋਂ। ਸੋ ਉਹ ਖਾਸ ਚੀਜ਼ ਸਲੀਕਾ ਹੈ। ਦੇਖੋ, ਕਿਸੇ ਨੂੰ ਕੋਈ ਅੰਦਾਜ਼ਾ ਨਹੀਂ ਕਿ ਤੁਹਾਡਾ ਬੈਂਕ ਬੈਲੈਂਸ ਕੀ ਹੈ, ਤੁਹਾਡਾ ਬੈਕਗਰਾਉਂਡ ਕੀ ਹੈ, ਤੁਹਾਡੀਆਂ ਡਿਗਰੀਆਂ ਕੀ ਹਨ, ਤੁਸੀਂ ਕਿਸ ਅਹੁਦੇ ਤੇ ਹੋ। ਮਾੜਾ ਮੋਟਾ ਕਿਸੇ ਨੂੰ ਪਤਾ ਹੋਊਗਾ, ਪਰ ਉਸ ਚੀਜ਼ ਦਾ ਅਗਲੇ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇਹ ਮੌਕੇ ਜਿਹੜੇ ਨੇ ਆਉਣੇ ਜਾਣੇ ਨੇ। ਪਰ ਹਾਂ, ਤੁਸੀਂ ਜੇ ਕਿਸੇ ਦਾ ਧਿਆਨ ਖਿੱਚਣਾ ਹੈ, ਕਿਸੇ ਨੂੰ ਉਸ ਘੇਰੇ ਦੇ ਵਿੱਚ ਲੈ ਕੇ ਆਉਣਾ ਹੈ ਜਿੱਥੇ ਅਗਲਾ ਤੁਹਾਨੂੰ ਤਵੱਜੋ ਦੇਵੇ, ਤੇ ਉਹ ਸਾਰਾ ਕੁਝ ਸਿਰਫ ਤੇ ਸਿਰਫ ਤੁਹਾਡੀਆਂ ਗੱਲਾਂ ਬਾਤਾਂ ਵਿੱਚ ਹੈ।
ਜੀ, ਕੁਝ ਲੋਕ ਬੜੇ ਸਪਸ਼ਟਵਾਦੀ ਹੁੰਦੇ ਆ, ਮੂੰਹ ਤੇ ਗੱਲ ਕਰਦੇ ਆ ਤੇ ਕਈਆਂ ਨੂੰ ਉਹ ਗੱਲ ਬੁਰੀ ਵੀ ਲੱਗਦੀ ਆ, ਉਹਨਾਂ ਨੂੰ ਕਈ ਵਾਰੀ ਬਦਤਮੀਜ਼, ਮੂੰਹ ਫੱਟ ਤੱਕ ਕਿਹਾ ਜਾਂਦਾ ਹੈ। ਪਰ ਉਹਨਾਂ ਲੋਕਾਂ ਦਾ ਤਰਕ ਹੁੰਦਾ ਹੈ ਕਿ ਅਸੀਂ ਮੂੰਹ ਤੇ ਗੱਲ ਕਰਦੇ ਆ, ਅਸੀਂ ਦਿਲ 'ਚ ਨਹੀਂ ਰੱਖਦੇ। ਕਿ ਕਈ ਲੋਕ ਹੁੰਦੇ ਆ ਮੂੰਹ ਤੇ ਬੜੇ ਮਿੱਠੇ ਹੁੰਦੇ ਆ ਪਰ ਦਿਲ ਦੇ ਵਿੱਚ ਖਾਰ ਰੱਖਦੇ ਆ। ਸਪਸ਼ਟਵਾਦੀਤਾ ਕਿੰਨੀ ਕੁ ਜ਼ਰੂਰੀ ਹੈ?
ਮੇਰੇ ਖਿਆਲ ਦੇ ਵਿੱਚ ਇਹ ਇੱਕ ਜਿਹੜਾ ਚੁੱਭਵੀਂ ਗੱਲ ਕਹਿਣ ਦਾ ਇੱਕ ਜਜ਼ਬਾ ਹੁੰਦਾ ਲੋਕਾਂ ਦਾ, ਔਰ ਇਸ ਆੜ ਦੇ ਵਿੱਚ ਕਹਿਣ ਦਾ ਕਿ ਅਸੀਂ ਮੂੰਹ ਤੇ ਕਹਿੰਦੇ ਹਾਂ, ਇਹ ਇੱਕ ਕਰੂਡਨੈਸ ਹੈ। ਇਹ ਕਿਸੇ ਕਿਸਮ ਦੀ ਤਹਿਜ਼ੀਬ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੀ ਕਿ ਤੁਸੀਂ ਕਿਸੇ ਦਾ ਦਿਲ ਦੁਖਾਓ।
ਜੀ।
ਤੁਸੀਂ ਆਪਣੇ ਦਿਲ 'ਚ ਜੇ ਰੱਖਣ ਜੋਗੀ ਗੱਲ ਨੂੰ ਨਹੀਂ ਸਮਝਦੇ, ਤੇ ਉਹ ਕਿਸੇ ਹੋਰ ਦੇ ਦਿਲ ਦੇ ਵਿੱਚ ਵਾਰ ਕਰਨ ਜੋਗੀ ਵੀ ਨਹੀਂ ਹੈ। ਜੇ ਤੁਸੀਂ ਉਸ ਗੱਲ ਦਾ ਬੋਝ ਨਹੀਂ ਸਹਿ ਸਕਦੇ, ਕਿਸੇ ਹੋਰ ਤੇ ਨਾ ਉਲੱਦੋ। ਬੜੇ ਲੋਕਾਂ ਨੂੰ ਮੈਂ ਦੇਖਿਆ ਕਿ ਉਹਨਾਂ ਨੂੰ ਜਿਹੜਾ ਫਰਕ ਹੈ ਇੱਕ ਤਹਿਜ਼ੀਬਦਾਰ ਕਮਿਊਨੀਕੇਸ਼ਨ ਦਾ ਤੇ ਇੱਕ ਗੈਰ ਤਹਿਜ਼ੀਬਦਾਰ ਵਾਰਤਾਲਾਪ ਦਾ, ਉਹ ਨਹੀਂ ਪਤਾ। ਸੱਚ ਉਹ ਨਹੀਂ ਹੈ ਜਿਹੜਾ ਕਿਸੇ ਨੂੰ ਸੱਟ ਮਾਰਨ ਦੀ ਖਾਤਰ ਬੋਲਿਆ ਜਾਵੇ। ਸੱਚ ਉਹ ਹੈ ਜਿਹੜਾ ਕਿਸੇ ਦੀ ਵੱਜੀ ਸੱਟ ਨੂੰ ਮਰਹਮ ਦੇਣ ਦਾ ਕੰਮ ਕਰੇ।
ਜੀ।
ਤੁਸੀਂ ਜੇ ਕਿਸੇ ਦਾ ਫਾਇਦਾ ਨਹੀਂ ਕਰ ਰਹੇ ਆਪਣੀਆਂ ਗੱਲਾਂ ਨਾਲ, ਸਿਰਫ ਇੱਕ ਨੁਕਸਾਨ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਗੱਲਾਂ ਨਾ ਕਰੋ।
ਵਾਹ, ਬਹੁਤ ਹੀ ਖੂਬਸੂਰਤ ਗੱਲ ਕੀਤੀ ਹੈ ਤੇ ਬਹੁਤ ਹੀ ਘੱਟ ਸ਼ਬਦਾਂ ਵਿੱਚ ਇਹ ਗੱਲ ਨੂੰ ਸਮੇਟਿਆ ਹੈ ਤੁਸੀਂ, ਕਿਉਂਕਿ ਅਕਸਰ ਹੀ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਤਾਂ ਸਪਸ਼ਟਵਾਦੀ ਹਾਂ ਤੇ ਅਸੀਂ ਕਿੰਨੀ ਕੁ ਚੁੱਭਵੀਂ ਗੱਲ ਕਹਿ ਦਿੰਦੇ ਹਾਂ ਕਿ ਦੂਸਰੇ ਨੂੰ ਅਸੀਂ ਉਹਦੇ ਮਾਨਸਿਕ ਪੱਧਰ ਦੇ ਉੱਤੇ ਠੇਸ ਪਹੁੰਚਾਉਂਦੇ ਹਾਂ, ਦੁਖੀ ਕਰਦੇ ਹਾਂ। ਸਪਸ਼ਟਵਾਦਿਤਾ ਇਹ ਨਹੀਂ ਹੋਣੀ ਚਾਹੀਦੀ ਕਿ ਅਸੀਂ ਆਪਣੀਆਂ ਗੱਲਾਂ ਨਾਲ ਦੂਸਰੇ ਨੂੰ ਠੇਸ ਪਹੁੰਚਾਈਏ, ਬਲਕਿ ਵਾਕਈ ਇਹ ਗੱਲ ਹੈ, ਜਿਹੜੀ ਗੱਲ ਅਸੀਂ ਆਪਣੇ ਅੰਦਰ ਨਹੀਂ ਰੱਖ ਸਕਦੇ ਉਹ ਦੂਜੇ ਨੂੰ ਵੀ ਨਾ ਕਹੀਏ। ਤੇ ਇਹੀ ਮੇਰੇ ਖਿਆਲ ਨਾਲ ਗੱਲਬਾਤ ਕਰਨ ਦਾ ਸਲੀਕਾ ਹੈ। ਹੁਣ ਪਹਿਰਾਵੇ ਦੀ ਗੱਲ ਕਰਦੇ ਹਾਂ। ਹਮੇਸ਼ਾ ਕਿਹਾ ਜਾਂਦਾ ਹੈ ਕਿ ਖਾਓ ਮਨ ਭਾਉਂਦਾ ਤੇ ਪਾਓ ਜੱਗ ਭਾਉਂਦਾ। ਜੋ ਦੁਨੀਆ ਨੂੰ ਪਸੰਦ ਹੈ ਉਹ ਪਾਉਣਾ ਚਾਹੀਦਾ ਹੈ। ਪਰ ਦੂਜੇ ਪਾਸੇ ਲੋਕ ਕਹਿੰਦੇ ਆ ਕਿ ਇਹ ਤਾਂ ਸਾਡੀ ਜ਼ਿੰਦਗੀ ਹੈ, ਅਸੀਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਣੀ ਹੈ, ਅਸੀਂ ਜੋ ਮਰਜ਼ੀ ਪਾਈਏ, ਜੋ ਮਰਜ਼ੀ ਖਾਈਏ, ਕਿਸੇ ਨੂੰ ਕੀ ਸਮੱਸਿਆ। ਹੁਣ ਪਹਿਰਾਵਾ ਕਿਹੋ ਜਿਹਾ ਹੋਣਾ ਚਾਹੀਦਾ ਹੈ?
ਆਮ ਤੌਰ ਤੇ ਹਰ ਇੱਕ ਦੀ ਆਪਣੀ ਪਸੰਦ ਹੈ, ਆਪਣੀ ਰਾਏ ਹੈ। ਮੈਂ ਹਮੇਸ਼ਾ ਇਹ ਸਮਝਦੀ ਹਾਂ ਕਿ ਜਿਸ ਚੀਜ਼ ਦੇ ਵਿੱਚ ਤੁਹਾਡੀ ਗ੍ਰੇਸ ਕੰਪਰੋਮਾਈਜ਼ ਨਹੀਂ ਹੁੰਦੀ, ਉਹ ਤੁਹਾਡੇ ਵਾਸਤੇ ਸਹੀ ਹੈ। ਹਰ ਬੰਦਾ ਕਿਸੇ ਦੀ ਨਕਲ ਨਹੀਂ ਕਰ ਸਕਦਾ। ਦੂਜੀ ਗੱਲ ਇਹ ਹੁੰਦੀ ਹੈ ਕਿ ਮੈਂ ਮਹਿਸੂਸ ਕਰਦੀ ਹਾਂ ਕਿ ਸਾਦਗੀ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਯਾਰਡ ਸਟਿਕ, ਇੱਕ ਲਿਟਮਸ ਟੈਸਟ ਪਾਸ ਕਰਨ ਵਾਲੀ ਗੱਲ ਹੈ।
ਜੀ।
ਜਦੋਂ ਤੁਸੀਂ ਕਿਸੇ ਨੂੰ ਇੰਪ੍ਰੈਸ ਕਰਨ ਦੀ ਖਾਤਰ ਤਿਆਰ ਨਹੀਂ ਹੋ ਰਹੇ, ਜਦੋਂ ਤੁਹਾਡੀ ਇਹ ਕੋਸ਼ਿਸ਼ ਨਹੀਂ ਹੈ ਕਿ ਤੁਸੀਂ ਆਪਣੀ ਆਇਡੈਂਟੀਟੀ ਸਿਰਫ ਆਪਣੇ ਪਹਿਰਾਵੇ ਤੋਂ ਬੋਰੋ ਕਰਨੀ ਹੈ, ਹੁਣ ਇੱਕ ਵੱਡੀ ਸ਼ਖਸੀਅਤ ਨੂੰ ਤੁਸੀਂ ਦੇਖ ਲਓ, ਉਹ ਇੱਕ ਭੀੜ ਦੇ ਵਿੱਚ ਖੜਾ ਹੋਊਗਾ, ਕਿਹਦਾ ਧਿਆਨ ਜਾਊਗਾ ਇਹਨੇ ਕੀ ਪਾਇਆ, ਕੀ ਨਹੀਂ ਪਾਇਆ?
ਬਿਲਕੁਲ।
ਉਹ ਸ਼ਖਸੀਅਤ ਹੀ ਇੰਨੀ ਬੁਲੰਦ ਹੈ, ਬਾਕੀ ਸਾਰੀਆਂ ਚੀਜ਼ਾਂ ਉਹਦੇ ਮੁਕਾਬਲੇ ਕੁਝ ਵੀ ਨਹੀਂ। ਇੱਕ ਤੁਹਾਨੂੰ ਹਾਸੇ ਦੀ ਗੱਲ ਮੈਂ ਸੁਣਾਉਣੀ ਹੈ ਕਿ ਹੈ ਤੇ ਬੜੀ ਪ੍ਰੋਫਾਊਂਡ ਫਿਲਾਸਫੀ ਇਸ ਗੱਲ ਨੇ ਮੈਨੂੰ ਦਿੱਤੀ, ਪਰ ਇੱਕ ਵਕਤ ਸੀ ਜਦੋਂ ਇੱਕ ਕਾਲਜ ਤੋਂ ਸਿੱਧਾ ਮੈਨੂੰ ਆਪਣੇ ਘਰਦਿਆਂ ਨਾਲ ਇੱਕ ਵਿਆਹ ਤੇ ਜਾਣਾ ਪਿਆ। ਸੋ ਸਾਡੇ ਕਾਲਜ ਦੀ ਯੂਨੀਫਾਰਮ ਹੁੰਦੀ ਸੀ, ਉਹ ਚਿੱਟਾ ਸੂਟ ਤੇ ਨਾਲ ਦੁਪੱਟਾ ਹੁੰਦਾ ਸੀ, ਉਹ ਤੁਸੀਂ ਰੰਗਦਾਰ ਵੀ ਲੈ ਸਕਦੇ ਸੀ, ਪਰ ਇਦੋਂ ਸਾਦਾ ਕੀ ਕੁਝ ਹੋਊਗਾ, ਹੈ ਨਾ? ਤੇ ਅਸੀਂ ਇੱਕ ਵਿਆਹ ਤੇ ਜਾਣਾ ਸੀ ਤੇ ਮੈਂ ਆਪਣੇ ਘਰਦਿਆਂ ਨੂੰ ਕਿਹਾ, ਮੋਗੇ ਜਾਣਾ ਸੀ, ਮੈਂ ਕਿਹਾ ਮੈਨੂੰ ਘਰੇ ਪਹਿਲਾਂ ਛੱਡ ਦਿਓ, ਜਿਹੜਾ ਸਾਡਾ ਮੋਗੇ ਵਾਲਾ ਘਰ, ਵੀ ਮੈਂ ਤਿਆਰ ਨਹੀਂ ਹਾਂ ਉਸ ਵਿਆਹ ਤੇ ਜਾਣ ਨੂੰ। ਤੇ ਮੇਰੇ ਫਾਦਰ ਜਿਵੇਂ ਹਮੇਸ਼ਾ ਹੀ ਵੀ ਨਹੀਂ, ਮੈਨੂੰ ਤਾਂ ਤੂੰ ਬਹੁਤ ਦੇਰ ਕਰਤਾ, ਲੇਟ ਕਰਤਾ, ਅੱਗੇ ਹੀ ਮੈਂ ਤਾਂ ਉੱਥੇ ਮੇਰੀ ਤਾਂ ਮਿਲਣੀ ਵੀ ਹੈ ਤੇ ਮੈਂ ਉਹਨਾਂ ਨੂੰ ਹੋਰ ਨਹੀਂ ਪਰੇਸ਼ਾਨ ਕਰ ਸਕਦਾ, ਤੇ ਤੂੰ ਚੱਲ।
ਜੀ।
ਉਹਨਾਂ ਕੱਪੜਿਆਂ ਦੇ ਵਿੱਚ ਮੈਂ ਤਾਂ ਇੱਕ ਖੂੰਜੇ 'ਚ ਲੱਗ ਕੇ ਖੜੀ ਰਹੀ। ਮੈਨੂੰ ਕਹਿੰਦੇ ਇਹੋ ਜਿਹੇ ਤਾਂ ਕਿਸੇ ਨੇ ਨਹੀਂ ਪਾਏ ਹੋਣੇ, ਬਹੁਤ ਸੋਹਣੇ ਪਾਏ ਆ। ਉਹ ਸੱਚੀਓ ਹੀ ਕਿਸੇ ਨੇ ਨਹੀਂ ਸੀ ਪਾਏ। ਉਹਨਾਂ ਦੇ ਜਿਹੜੇ ਲਾਗੀ ਵੀ ਸੀ, ਉਹ ਵੀ ਇੰਨਾ ਸੋਹਣਾ ਤਿਆਰ ਹੋ ਕੇ ਆਏ ਸੀ, ਕਿਉਂਕਿ ਮਾਹੌਲ ਹੀ ਇਹੋ ਜਿਹਾ ਸੀ, ਵਧੀਆ, ਮਤਲਬ ਵਿਆਹ ਤੇ ਹਰ ਕੋਈ ਤਿਆਰ ਹੀ ਹੋ ਕੇ ਆਉਂਦਾ। ਤੇ ਮੈਂ ਤੇ ਇੰਨੀ ਆਪਦੇ ਆਪ ਨੂੰ ਮੇਰੇ 'ਚ ਹੀਨ ਭਾਵਨਾ ਜਿਹੀ ਆ ਗਈ ਤੇ ਮੈਂ ਖੂੰਜੇ ਲੱਗੀ ਖੜੀ, ਕਿਸੇ ਨੂੰ ਨਾ ਮਿਲਾਂ, ਵੀ ਮੈਨੂੰ ਕੋਈ ਦੇਖੇ ਵੀ ਨਾ। ਤੇ ਬਾਅਦ 'ਚ ਜਦੋਂ ਘਰ ਆਏ ਤੇ ਮੇਰੇ ਪੇਰੈਂਟਸ ਨੇ ਮੈਨੂੰ ਪੁੱਛਿਆ ਵੀ ਤੂੰ ਸਾਰਿਆਂ ਨੂੰ ਮਿਲਣਾ ਸੀ, ਇਹ ਕੀ ਤਰੀਕਾ ਹੋਇਆ, ਵਿਆਹ ਤੇ ਗਏ ਆ? ਮੈਂ ਕਿਹਾ ਮੈਨੂੰ ਸ਼ਰਮ ਬਹੁਤ ਆ ਰਹੀ ਸੀ, ਮੇਰੇ ਕੱਪੜੇ ਬਹੁਤ ਸਧਾਰਨ ਸੀ, ਵਿਆਹ ਤੇ ਜਾਣ ਵਾਲੇ ਥੋੜ੍ਹੋ ਸੀ। ਤੇ ਮੇਰੇ ਫਾਦਰ ਨੇ ਕਿਹਾ ਬੇਟਾ ਇੰਨੀ ਨਹੀਂ ਪਰਵਾਹ ਕਰੀਦੀ, ਜਿਹੜੇ ਜਾਣਦੇ ਉਹ ਜਾਣਦੇ ਹੀ ਹੈ, ਜਿਹੜੇ ਜਾਣਦੇ ਨਹੀਂ ਉਹ ਜਾਣਦੇ ਹੀ ਨਹੀਂ।
ਬਿਲਕੁਲ।
ਸੋ ਕਹਿੰਦੇ ਕੱਪੜਿਆਂ ਤੋਂ ਵੀ ਕਦੇ ਕਿਸੇ ਦੀ ਪਛਾਣ ਬਣੀ ਹੈ? ਚਲੋ ਉਹ ਇੱਕ ਚੀਜ਼ ਹੈ ਕਿ ਵਾਕਈ ਜਾਂ ਤਾਂ ਪਛਾਣ ਹੋਵੇ, ਜੇ ਫਰਜ਼ ਕਰੋ ਬੰਦਾ ਹਲੇ ਉਸ ਰੇਸ ਦਾ ਹਿੱਸਾ ਨਹੀਂ ਹੈ, ਜਾਂ ਆਪਣੇ ਸਾਰਿਆਂ ਦਾ ਇੱਕ ਬਹੁਤ ਲੰਬਾ ਇੱਕ ਸਟਰਗਲ ਦਾ ਦੌਰ ਚੱਲਦਾ ਹੈ, ਜਦੋਂ ਅਸੀਂ ਆਪਣੀ ਹਲੇ ਗੱਲਬਾਤ ਦੁਨੀਆ ਤੇ ਰੱਖਣ ਜੋਗੇ ਨਹੀਂ ਹੋਏ, ਉਦੋਂ ਫਿਰ ਘੱਟੋ ਘੱਟ ਤੁਹਾਡੀ ਦਿੱਖ ਦੇ ਵਿੱਚ ਉਹ ਇੱਕ ਸਲੀਕਾ ਜ਼ਰੂਰ ਹੋਵੇ ਜਿਹਦੇ ਨਾਲ ਕਿਸੇ ਨੇ ਤੁਹਾਨੂੰ ਜੇ ਸੀਰੀਅਸਲੀ ਨਹੀਂ ਲੈਣਾ ਤੇ ਉਹਨੂੰ ਉਹ ਵਜ੍ਹਾ ਤੁਹਾਡੇ ਕੱਪੜੇ ਨਾ ਮਿਲ।
ਬਿਲਕੁਲ ਸਹੀ।
ਅਗਲੇ ਨੂੰ ਲੱਗੇ ਵੀ ਇਹ ਬੰਦੇ ਨੂੰ ਤਹਿਜ਼ੀਬ ਹੈਗੀ ਹੈ, ਤਿਆਰ ਹੋਣ ਦਾ ਇੱਕ ਤਰੀਕਾ ਹੈਗਾ, ਇੱਕ ਡਿਸਪਲਿਨ ਹੈ, ਇਹਦੀ ਪਰਸਨੈਲਿਟੀ ਦੇ ਵਿੱਚ ਕੁਝ ਹੋਰ ਵੀ ਸ਼ਾਇਦ ਹੋਊਗਾ।
ਜੀ, ਵਾਕਈ ਸਹੀ ਗੱਲ ਹੈ। ਓਰੀਜਨੈਲਿਟੀ ਤੇ ਇੱਕ ਸ਼ੋਅ ਆਫ, ਦੋ ਚੀਜ਼ਾਂ ਹੈ।
ਬਹੁਤ ਸਾਰੇ ਲੋਕ ਜਿਹੜੇ ਆ ਨਾ, ਕਈ ਵਾਰੀ ਬਹੁਤ ਸਾਰੇ ਫੰਕਸ਼ਨਸ ਦੇ ਉੱਤੇ ਸਿਰਫ ਸ਼ੋਅ ਆਫ ਕਰਨ ਦੇ ਲਈ ਵੀ, ਚਾਹੇ ਸਾਡਾ ਸਟੇਟਸ ਦੂਜਿਆਂ ਨਾਲੋਂ ਜ਼ਿਆਦਾ ਲੱਗੇ, ਚਾਹੇ ਅਸੀਂ ਖੂਬਸੂਰਤ ਦੂਜਿਆਂ ਨੂੰ ਜ਼ਿਆਦਾ ਲੱਗੇ, ਮੈਂ ਕਿ ਕਿਸੇ ਤਰੀਕੇ ਦੇ ਨਾਲ ਉਹ ਸ਼ੋਅ ਆਫ ਕਰਨਾ ਜ਼ਿਆਦਾ ਪਸੰਦ ਕਰਦੇ ਆ। ਫਿਰ ਇਸੇ ਦਿਖਾਵੇ ਦੀ ਆੜ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦੀ ਜੋ ਓਰੀਜਨੈਲਿਟੀ ਹੈ, ਉਹ ਦੱਬਣੀ ਸ਼ੁਰੂ ਹੋ ਜਾਂਦੀ ਹੈ। ਆਪਣੇ ਓਰੀਜਨੈਲਿਟੀ ਨੂੰ ਜਾਂ ਅਸੀਂ ਅਸਲ ਵਿੱਚ ਜੋ ਹੈਗੇ ਆ, ਉੱਦਾਂ ਹੀ ਅਸੀਂ ਰਹੀਏ, ਇਹ ਕਿੰਨਾ ਕੁ ਜ਼ਰੂਰੀ ਹੈ ਲਾਈਫ ਦੇ ਵਿੱਚ?
ਤੁਸੀਂ ਕਿਸੇ ਦੇ ਵੀ ਵਰਗੇ ਜੇ ਬਣਨਾ ਚਾਹੋ ਤਾਂ ਬਣ ਨਹੀਂ ਸਕਦੇ। ਤੁਸੀਂ ਆਪਣੀ ਓਰੀਜਨੈਲਿਟੀ ਵੀ ਕੰਪਰੋਮਾਈਜ਼ ਕਰ ਲੈਂਦੇ ਹੋ ਤੇ ਅਗਲੇ ਦੇ ਨੇੜੇ ਦੀ ਵੀ ਨਹੀਂ ਤੁਸੀਂ ਲੰਘ ਸਕਦੇ, ਕਿਉਂਕਿ ਉਹਦਾ ਇੱਕ ਜੋ ਵੀ ਉਹਦਾ ਸਟਾਈਲ ਹੈ ਜਾਂ ਜੋ ਵੀ ਉਹਦੀ ਬਣਤਰ ਹੈ, ਉਹ ਕੁਦਰਤ ਨੇ ਇੱਕ ਵੱਖਰੇ ਤਰੀਕੇ ਨਾਲ ਬਣਾਈ ਹੈ। ਤੁਹਾਨੂੰ ਕੁਦਰਤ ਨੇ ਇੱਕ ਤੁਹਾਡੀ ਪਰਸਨੈਲਿਟੀ ਦਿੱਤੀ ਹੈ। ਉਹ ਪਰਸਨੈਲਿਟੀ ਤੁਹਾਡੇ ਵਾਸਤੇ ਉਨੀਓ ਹੀ ਜ਼ਰੂਰੀ ਹੈ। ਉਹਨੂੰ ਤੁਸੀਂ ਸ਼ਾਰਪਨ ਕਰੋ, ਉਹਨੂੰ ਘੜੋ ਹੋਰ ਜ਼ਿਆਦਾ। ਤੇ ਜੇ ਤੁਸੀਂ ਉਸ ਪਰਸਨੈਲਿਟੀ ਬਾਰੇ ਕਿਸੇ ਵੀ ਕਿਸਮ ਦੀ ਤੁਹਾਨੂੰ ਕਿਸੇ ਵੀ ਕਿਸਮ ਦਾ ਕੰਪਲੈਕਸ ਆ ਗਿਆ ਕਿ ਨਹੀਂ, ਆਹ ਤਾਂ ਮੈਂ ਜੱਚਦਾ ਨਹੀਂ, ਤੁਸੀਂ ਹੀ ਨਹੀਂ ਉਹਨੂੰ ਕਬੂਲ ਰਹੇ ਤੇ ਲੋਕ ਕਿੱਥੋਂ ਕਬੂਲਣਗੇ?
ਬਿਲਕੁਲ।
ਸੋ ਇਹ ਇੱਕ ਆਪਾਂ ਵੀ ਜਦੋਂ ਹਰ ਰੋਜ਼ ਕਿੰਨੇ ਲੋਕਾਂ ਨੂੰ ਮਿਲਦੇ ਆਂ, ਆਪਾਂ ਕਿੰਨੇ ਕੁ ਲੋਕਾਂ ਨਾਲ ਬੈਠ ਕੇ ਆਇਨ ਰੈਂਡ ਦੀ ਫਿਲਾਸਫੀ ਡਿਸਕਸ ਕਰਨੀ ਹੁੰਦੀ ਹੈ, ਕਿੰਨੇ ਕੁ ਲੋਕਾਂ ਨੂੰ ਪੁੱਛਣਾ ਹੁੰਦਾ ਵੀ ਤੂੰ ਮੀਰ ਤਕੀ ਮੀਰ ਕਿੰਨਾ ਕੁ ਪੜ੍ਹਿਆ ਹੈ, ਹੈ ਨਾ, ਅੱਜ ਕੱਲ੍ਹ ਕਿਹੜੀ ਕਿਤਾਬ ਪੜ੍ਹ ਰਿਹਾ ਹੈ, ਹੁਣ ਜਿਹੜੀ ਨਵੀਂ ਇਕਨੋਮਿਕ ਪਲਾਨਿੰਗ ਹੈ ਉਹ ਮੁਲਕਾਂ ਦੀ ਕੀ ਹੋਊਗੀ। ਆਪਣੀ ਜਿਹੜੀ ਗੱਲਬਾਤ ਹੈ ਉਹਦੇ ਵਿੱਚ ਹਰ ਰੋਜ਼ਮੱਰਾ ਦੀਆਂ ਗੱਲਾਂ ਹੁੰਦੀਆਂ ਔਰ ਹਰ ਰੋਜ਼ਮੱਰਾ ਦੀਆਂ ਗੱਲਾਂ ਕਰਨ ਵਾਸਤੇ ਤੁਹਾਨੂੰ ਉਹ ਲੋਕ ਚਾਹੀਦੇ ਹੁੰਦੇ ਨੇ ਜਿਨ੍ਹਾਂ ਦੀ ਪਰਸਨੈਲਿਟੀ ਦੇ ਵਿੱਚ ਤੁਹਾਡੀਆਂ ਗੱਲਾਂ ਸਾਂਭਣ ਦੀ ਇੱਕ ਜੁਗਤ ਹੋਵੇ, ਜਿਹੜੇ ਐ ਕੰਧਾਂ ਨਾਲ ਟਕਰਾ ਕੇ ਤੁਹਾਡੀ ਗੱਲਾਂ ਨਾ ਮੁੜਨ, ਉਹ ਉਹਨਾਂ ਦੇ ਕੋਲ ਵੀ ਕੋਈ ਰਿਸਪੌਂਸ ਹੋਵੇ। ਸੋ ਉਹ ਤੁਹਾਡੀ ਆਪਣੀ ਪਰਸਨੈਲਿਟੀ ਹੈ। ਕਈ ਵਾਰ ਜਿਵੇਂ ਹੁਣ ਇੱਕ ਖਾਸ ਮੂਡ ਦੇ ਵਿੱਚ ਜਾਂ ਕੋਈ ਅਜਿਹੀ ਲੋੜ ਵਾਸਤੇ ਮੇਰੀ ਇੱਕ ਦੋਸਤ ਹੈ ਸਾਰੀ ਦੁਨੀਆ ਦੇ ਵਿੱਚ ਜਿਹਦੇ ਨਾਲ ਮੈਂ ਸਾਰੀਆਂ ਗੱਲਾਂ ਕਰਦੀ ਹਾਂ। ਜੇ ਤੁਸੀਂ ਉਹਨੂੰ ਕਿਤੇ ਮਿਲੋ ਜਾਂ ਤੁਸੀਂ ਦੇਖੋ ਤੇ ਉਹਦਾ ਕੋਈ ਵੀ ਉਹ ਅਨਫਿਟ ਹੈ ਉਸ ਸੁਸਾਇਟੀ ਦੇ, ਜਿਸ ਸੁਸਾਇਟੀ ਦੇ ਵਿੱਚ ਲੋਕ ਕਹਿੰਦੇ ਕਿ ਹੂਜ਼ ਹੂ ਦੀ ਵੋਕੈਬਲਰੀ ਹੈ, ਪਰ ਉਹ ਸਾਰੀ ਦੁਨੀਆ ਦੇ ਵਿੱਚ ਇੱਕ ਐਡਰੈਸ ਇਹੋ ਜਿਹਾ ਨਹੀਂ, ਇੱਕ ਸ਼ਖਸ ਇਹੋ ਜਿਹਾ ਨਹੀਂ ਜਿਹਦੇ ਕੋਲ ਮੈਂ ਆਪਣੀ ਅਸਲੀਅਤ ਰੱਖ ਸਕਾਂ।
ਜੋ ਮੇਰੇ ਨਾਲ ਜਾਂ ਉਹ ਉਸ ਵੇਲੇ ਜੋ ਮੇਰਾ ਮਨ ਕਹਿੰਦਾ ਹੈ, ਉਹ ਗੱਲਾਂ ਵਾਸਤੇ ਮੈਨੂੰ ਉਹੀ ਸਾਦਾ ਤਬੀਅਤ ਔਰਤ ਦੀ ਜ਼ਰੂਰਤ ਹੈ। ਸੋ ਇਹ ਹੁੰਦਾ ਹੈ ਕਿ ਆਪਣੀ ਪਰਸਨੈਲਿਟੀ ਜਿਹੜੀ ਹੈ, ਉਹ ਬੰਦਾ ਗਹਿਣੇ ਨਾ ਧਰੇ ਦੁਨੀਆ ਦੇ ਰੀਤ ਰਿਵਾਜ ਨੂੰ, ਕਿਉਂਕਿ ਉਹਦੀ ਵੀ ਇੱਕ ਜਗ੍ਹਾ ਹੈ। ਕੁਦਰਤ ਨੇ ਕੁਝ ਵੀ ਬੇਵਜ੍ਹਾ ਨਹੀਂ ਕ੍ਰੀਏਟ ਕੀਤਾ।
ਮੈਮ, ਕਹਿੰਦੇ ਨੇ ਕਿ ਕਿਸੇ ਵੀ ਸ਼ਖਸੀਅਤ ਦਾ ਸਭ ਤੋਂ ਖੂਬਸੂਰਤ ਪਹਿਰਾਵਾ ਜਾਂ ਗਹਿਣਾ ਹੁੰਦਾ ਹੈ ਉਸ ਦਾ ਆਤਮ ਵਿਸ਼ਵਾਸ। ਇਹ ਆਤਮ ਵਿਸ਼ਵਾਸ ਆਪਣੇ ਅੰਦਰ ਕਿਵੇਂ ਬਿਲਡ ਕੀਤਾ ਜਾਏ?
ਸੋ ਪਹਿਲੀ ਚੀਜ਼ ਐਜੂਕੇਸ਼ਨ ਹੈ, ਦੂਸਰੀ ਚੀਜ਼ ਸਿੰਸੈਰਿਟੀ ਹੈ, ਕਿਉਂਕਿ ਬਹੁਤ ਲੰਬਾ ਰਸਤਾ ਹਰ ਕਿਸੇ ਨੂੰ ਇਕੱਲਿਆਂ ਤੈਅ ਕਰਨਾ ਪੈਂਦਾ ਹੈ। ਜਦੋਂ ਆਪਾਂ ਅੱਗੇ ਵੀ ਗੱਲ ਕੀਤੀ ਹੈ ਕਿ ਮੇਲੇ ਮੰਜ਼ਲਾਂ ਤੇ ਜਾ ਕੇ ਲੱਗਦੇ। ਸੋ ਓਨੇ ਟਾਈਮ ਤੱਕ ਇੱਕ ਭਰੋਸਾ ਹੈ, ਇੱਕ ਤੁਹਾਡੀ ਡੈਡੀਕੇਸ਼ਨ ਹੈ, ਇੱਕ ਤੁਹਾਡਾ ਹਾਰਡ ਵਰਕ ਹੈ। ਔਰ ਜਦੋਂ ਤੁਸੀਂ ਸਿੰਸੈਰਿਟੀ ਆਫ ਐਫਰਟ ਦੇ ਨਾਲ ਤੁਰਦੇ ਹੋ ਨਾ, ਉਦੋਂ ਕੋਈ ਵਜ੍ਹਾ ਨਹੀਂ ਕਿ ਤੁਹਾਡੇ ਅੰਦਰ ਕੌਨਫੀਡੈਂਸ ਨਾ ਹੋਵੇ। ਹੁਣ ਅੱਜ ਕੱਲ੍ਹ ਬਹੁਤ ਸਾਰੇ ਲੋਕ ਮੈਨੀਫੈਸਟੇਸ਼ਨ ਟੈਕਨੀਕ ਦੀ ਗੱਲ ਕਰਦੇ। ਇੱਕ ਟਾਈਮ ਹੁੰਦਾ ਸੀ ਜਦੋਂ ਹਰ ਰੱਬ ਦੇ ਨਾਲ ਜੁੜਿਆ ਬੰਦਾ ਇੱਕੋ ਹੀ ਗੱਲ ਕਹਿੰਦਾ ਹੁੰਦਾ ਸੀ ਕਿ ਆਹ ਚੀਜ਼ ਹੋ ਸਕਦੀ ਹੈ ਜੇ ਉਹ ਚਾਹਵੇ ਤਾਂ। ਉਹ ਓਰੀਜਨਲ ਮੈਨੀਫੈਸਟੇਸ਼ਨ ਹੈ। ਜਦੋਂ ਤੁਸੀਂ ਇਨ ਟਿਊਨ ਹੋਗੇ ਕਿ ਜਿੰਨੀ ਦੇਰ ਤੱਕ ਉਹਨੇ ਨਹੀਂ ਚਾਹਣਾ, ਉਨੀ ਦੇਰ ਮੈਂ ਆਪਣੀ ਕੋਸ਼ਿਸ਼ ਨਹੀਂ ਛੱਡਣੀ, ਉਹ ਚਾਹੂਗਾ ਤਾਂ ਹੋ ਜੂ। ਇਹਦਾ ਮਤਲਬ ਯੂਨੀਵਰਸ ਤੇ ਤੁਸੀਂ ਇਨ ਸਿੰਕ ਹੋ ਤੇ ਉਹ ਹੋ ਕੇ ਰਹੂਗਾ। ਸੋ ਉੱਥੇ ਕੌਨਫੀਡੈਂਸ ਰਹਿੰਦਾ ਹੈ। ਔਰ ਇੱਕ ਸਾਰਿਆਂ ਤੋਂ ਮੇਰਾ ਖਿਆਲ ਹੈ ਲੈਸਰ ਨੋਨ ਐਸਪੈਕਟ ਹੈ ਬੰਦੇ ਦੀ ਪਰਸਨੈਲਿਟੀ ਦਾ ਕਿ ਜਿਹੜਾ ਕੌਨਫੀਡੈਂਸ ਹੈ ਨਾ, ਉਹ ਰੌਲਾ ਨਹੀਂ ਪਾਉਂਦਾ। ਜਿਹੜੀਆਂ ਇਨਸਿਕਿਉਰਿਟੀਜ਼ ਹੁੰਦੀਆਂ ਨਾ, ਉਹ ਭਬੂਤਰੀਆਂ ਜਿਹੀਆਂ ਰਹਿੰਦੀਆਂ, ਧਿਆਨ ਦਿਓ ਮੇਰੇ ਵੱਲ, ਮੈਨੂੰ ਪੁੱਛੋ, ਮੈਨੂੰ ਦੇਖੋ, ਮੈਂ ਕੋਈ ਹਾਂ। ਹੁਣ ਜਿਸ ਬੰਦੇ ਨੇ ਕੁਝ ਵੀ ਰੌਲਾ ਪਾ ਕੇ ਜ਼ਾਹਰ ਨਹੀਂ ਕਰਨਾ, ਇਹਦਾ ਮਤਲਬ ਉਹਦੇ ਕੋਲ ਇੰਨਾ ਕੁਛ ਅੰਦਰ ਹੈ ਜਿਹਦੀ ਆਵਾਜ਼ ਬੜੀ ਬੁਲੰਦ ਹੈ। That is confidence.
ਤੇ ਹੁਣ ਮੈਂ ਸਭ ਤੋਂ ਇੰਪੋਰਟੈਂਟ ਸਲੀਕੇ ਦੀ ਗੱਲ ਕਰਨ ਜਾ ਰਹੀ ਹਾਂ। ਅਸੀਂ ਸਾਰੇ ਸਲੀਕੇ ਸਿੱਖ ਲੈਂਦੇ ਹਾਂ, ਉੱਠਣ ਬੈਠਣ ਦੇ, ਖਾਣ ਪੀਣ ਦੇ, ਚੰਗੇ ਕੱਪੜੇ ਪਾਉਣ ਦੇ, ਪਰ ਇੱਕ ਸਲੀਕਾ ਜੋ ਅਸੀਂ ਸਿੱਖਣਾ ਭੁੱਲ ਜਾਂਦੇ ਹਾਂ, ਉਹ ਆ ਜ਼ਿੰਦਗੀ ਨੂੰ ਜਿਉਣ ਦਾ।
ਅਸੀਂ ਜ਼ਿੰਦਗੀ ਲੰਘਾਉਂਦੇ ਹਾਂ, ਜੀਂਦੇ ਤਾਂ ਬਹੁਤ ਘੱਟ ਲੋਕ ਨੇ। ਜ਼ਿੰਦਗੀ ਜਿਊਣ ਦਾ ਸਲੀਕਾ ਕੀ ਹੈ?
ਇਹ ਇੱਕ ਇਹੋ ਜਿਹਾ ਪਜ਼ਲ ਹੈ ਜਿਹਦਾ ਇੱਕ ਅੱਧਾ ਟੁਕੜਾ ਹਮੇਸ਼ਾ ਉਹ ਡੱਬੇ ਤੋਂ ਬਾਹਰ ਹੋਣਾ, ਗੁਆਚਿਆ ਹੋਣਾ। ਸੋ ਤੁਸੀਂ ਉਹ ਜਿਹੜਾ ਟੁਕੜਾ ਹੈ ਨਾ, ਉਹਨੂੰ ਕਿਵੇਂ ਭਰਦੇ ਹੋ, ਉਹ ਸਲੀਕਾ ਹੈ।
ਜੀ।
ਕਦੇ ਕਿਸੇ ਨੂੰ ਨਹੀਂ ਤੁਸੀਂ ਦੇਖੋਗੇ ਜਿਹਦੇ ਸਾਰੇ ਮਸਲੇ ਜੋ ਉਹਨੂੰ ਉਲਝਾ ਰਹੇ ਨੇ ਉਹ ਉਸ ਵੇਲੇ ਸੁਲਝੇ ਹੋਏ ਨੇ, ਉਹਦੀ ਸਿਹਤ ਵੀ ਠੀਕ ਹੈ, ਉਹਨੂੰ ਫਿਕਰ ਵੀ ਕੋਈ ਨਹੀਂ, ਉਹਦਾ ਮਨ ਬੜਾ ਤਰੋਤਾਜ਼ਾ ਹੈ, ਉਹ ਫਿਊਚਰ ਵਾਸਤੇ ਬੜਾ ਆਪਟੀਮਿਸਟਿਕ ਹੈ। ਇਹ ਸਾਰਾ ਕੰਬੀਨੇਸ਼ਨ ਇਕੱਠਾ ਨਹੀਂ ਦੇਖੋਗੇ। ਕਦੇ ਇੱਕ ਪਾਸਿਓਂ ਤੁਸੀਂ ਪਰਦਾ ਟੰਗਿਆ ਤੇ ਦੂਜੇ ਪਾਸਿਓਂ ਲਹਿ ਗਿਆ।
ਜੀ।
ਇੱਕ ਚੀਜ਼ ਤੁਹਾਡੀ ਠੀਕ ਹੋਈ, ਸਿਰ ਦੁਖਣਾ ਠੀਕ ਹੋਇਆ, ਪੈਰਾਂ 'ਚ ਕੋਈ ਤਕਲੀਫ ਸ਼ੁਰੂ ਹੋ ਗਈ। ਇੱਕ ਜੀ ਦਾ ਮੂੰਹ ਸਿੱਧਾ ਹੋਇਆ, ਦੂਜੇ ਦਾ ਵਿੰਗਾ ਹੋ ਗਿਆ।
ਬਿਲਕੁਲ।
ਸੋ ਇਹ ਸਾਰਾ ਕੁਝ ਜਿਹੜਾ ਹੈਗਾ ਨਾ, ਇਹ ਲਾਈਫ ਦਾ ਇੱਕ ਸਿਸਟਮ ਹੈ ਜਿਹੜਾ ਹਮੇਸ਼ਾ ਰਹਿਣਾ ਹੀ ਰਹਿਣਾ। ਸੋ ਆਪਾਂ ਕੀ ਕਰਦੇ ਹਾਂ ਕਿ ਆਪਾਂ ਸਾਰਾ ਧਿਆਨ ਉਸ ਪਾਸੇ ਦਿੰਦੇ ਹਾਂ ਜੋ ਹੈ ਨਹੀਂ।
ਜੀ।
ਜੋ ਹੈ ਉਹਦੇ ਜੋਗੀ ਕੋਈ ਗੁੰਜਾਇਸ਼ ਹੀ ਨਹੀਂ, ਆਪਾਂ ਸੋਚਦੇ ਨਹੀਂ, ਉਹਨੂੰ ਤਾਂ ਇੰਜੋਏ ਕੀ ਕਰਨਾ, ਆਹ ਨਹੀਂ ਹੋਇਆ, ਆਹ ਹੋ ਜੇ ਤਾਂ ਠੀਕ ਹੈ। ਸੋ ਉਹ ਹੋਵੇ ਨਾ ਹੋਵੇ, ਜੋ ਕੁਝ ਹੈ ਉਹ ਸ਼ਾਇਦ ਉਹਨਾਂ ਸਾਰੇ ਲੋਕਾਂ ਨਾਲੋਂ ਬਹੁਤ ਜ਼ਿਆਦਾ ਹੋਊਗਾ ਜਿਹੜੇ ਫੇਰ ਵੀ ਨਾ ਹੋਇਆਂ ਤੇ ਵੀ ਖੁਸ਼ ਨੇ, ਜਿਨ੍ਹਾਂ ਨੂੰ ਇਸ ਗੱਲ ਦੀ ਪਰਵਾਹ ਨਹੀਂ ਵੀ ਕਿੰਨੇ ਖਾਨੇ ਖਾਲੀ ਨੇ ਤੇ ਇਹ ਸ਼ਾਇਦ ਕਦੇ ਭਰਦੇ ਅਸੀਂ ਦੇਖਣੇ ਵੀ ਨਹੀਂ।
ਜੀ।
ਕੁਝ ਅਜਿਹੇ ਲੋਕ ਨੇ ਜਿਹੜੇ ਬੂਟਾਂ ਦਾ ਫਿਕਰ ਕਰਦੇ ਨੇ, ਇਹ ਬਹੁਤ ਪੁਰਾਣੀ ਫਿਲਾਸਫੀ ਹੈ। ਕੁਝ ਅਜਿਹੇ ਨੇ ਜਿਨ੍ਹਾਂ ਨੇ ਪੈਰਾਂ ਬਿਨਾਂ ਵੀ ਬਹੁਤ ਲੰਬਾ ਸਫ਼ਰ ਗਾਹ ਲਿਆ।
ਵਾਹ।
ਸੋ ਸਾਰਿਆਂ ਤੋਂ ਜਿਹੜਾ ਮੁੱਖ ਮੁੱਦਾ ਹੈ ਜ਼ਿੰਦਗੀ ਦਾ, ਉਹ ਤਾਂ ਇਹ ਹੈ ਕਿ ਤੁਸੀਂ ਕਿੰਨਾ ਨਜ਼ਰਾਂ ਨਾਲ ਜ਼ਿੰਦਗੀ ਨੂੰ ਦੇਖਦੇ ਹੋ।
ਯਾਨੀ ਕਿ ਸਾਰੀ ਗੱਲ ਸੋਚ ਦੀ ਹੈ।
ਸਾਰੀ ਗੱਲ ਹੀ ਸੋਚ ਦੀ ਹੈ। ਤੁਸੀਂ ਜੇ ਹਰ ਵੇਲੇ ਇੱਕ ਮਾਯੂਸ ਜਿਹਾ ਮਾਹੌਲ ਬਣਾ ਕੇ ਆਪਣੇ ਮਨ ਦਾ ਰੱਖੋਗੇ ਤਾਂ ਤੁਹਾਨੂੰ ਕੋਈ ਕਿਤੇ ਬਿਠਾ ਦੇ, ਉਹ ਮਾਯੂਸੀ ਨਹੀਂ ਜਾਣੀ, ਤੁਸੀਂ ਖੁਸ਼ ਨਹੀਂ ਹੋਣਾ, ਤੁਸੀਂ ਕਿਸੇ ਦੇ ਨਾਲ ਵੀ ਉਸ ਤਰੀਕੇ ਦੀ ਤੁਹਾਡੀ ਉਹ ਨਹੀਂ ਰਹਿਣੀ, ਮਿਲਣੀ ਨਹੀਂ ਰਹਿਣੀ ਜਿਹੜੀ ਇੱਕ ਯਾਦ ਬਣ ਸਕੇ, ਜਿਹਦਾ ਅਗਲੇ ਨੂੰ ਵੀ ਕੋਈ ਫਾਇਦਾ ਹੋਵੇ ਤੇ ਤੁਸੀਂ ਵੀ ਮਹਿਸੂਸ ਕਰੋ ਵੀ ਅੱਜ ਦਾ ਦਿਨ ਮੇਰਾ ਬਹੁਤ ਵਧੀਆ ਨਿਕਲਿਆ।
ਜੀ।
ਉਹ ਨਹੀਂ ਹੁੰਦਾ। ਹਰ ਰਿਸ਼ਤੇ ਦੇ ਵਿੱਚ ਤੁਸੀਂ ਕਲਕਲੀ ਆਪ ਭਰ ਲੈਣੀ ਹੈ। ਇਹਦੇ ਨਾਲ ਇਸ ਗੱਲ ਤੇ ਲੜ ਪਓ, ਉਹਦੇ ਨਾਲ ਉਸ ਤੇ ਹੋ ਜਾਓ, ਇਹ ਗੱਲਾਂ ਨਹੀਂ ਹੁੰਦੀਆਂ। ਸਾਰਿਆਂ ਤੋਂ ਵੱਡੀ ਗੱਲ ਇਹੀ ਹੈ ਕਿ ਆਪਣਾ ਦਿਲ ਆਪਣੀਆਂ ਉਲਝਣਾਂ, ਆਪਣੀਆਂ ਮੁਸੀਬਤਾਂ ਤੋਂ ਕਿਤੇ ਵੱਡਾ ਰੱਖਣਾ ਪੈਂਦਾ।
ਜੀ।
ਔਰ ਜਿਹੜੇ ਆਪਣੇ ਰਿਸ਼ਤਿਆਂ ਦਾ ਛੋਟਾਪਨ ਹੈ, ਰਿਸ਼ਤਿਆਂ ਦੀਆਂ ਕਮੀਆਂ ਨੇ, ਕਈ ਵਾਰੀ ਰਿਸ਼ਤੇ ਹੁੰਦੇ ਹੀ ਨਹੀਂ, ਇਹ ਸਿਰਫ ਇੱਕ ਕਾਰਮਿਕ ਡੈਟਸ ਜਿਹਨੂੰ ਕਹਿੰਦੇ ਆ, ਕਰਮਾਂ ਦੇ ਕਰਜ਼ੇ ਹੁੰਦੇ ਆ। ਉਹਨਾਂ ਨੂੰ ਆਪਾਂ ਰਿਸ਼ਤਿਆਂ ਦਾ ਰੂਪ ਦਿੰਦੇ ਆ, ਰਿਸ਼ਤਿਆਂ ਦਾ ਨਾਂ ਦਿੰਦੇ ਆ। ਚਲੋ ਜਦੋਂ ਲਹਿਣੇ ਹੋਣਗੇ, ਲੱਥ ਵੀ ਜਾਣਗੇ, ਘੱਟੋ ਘੱਟ ਇਹਨਾਂ ਦਾ ਬੋਝ ਹੋਰ ਤਾਂ ਨਾ ਵਧਾਈਏ, ਅਗਲੇ ਜਨਮ ਜੋਗਾ ਕਰਜ਼ਾ ਤਾਂ ਨਾ ਲੈ ਕੇ ਜਾਈਏ ਆਪਦੇ ਜੋਗੀ। ਜਦੋਂ ਤੁਸੀਂ ਇੱਕ ਡਿਸਾਈਡ ਕਰ ਲੈਂਦੇ ਹੋ ਨਾ ਮਨ ਨਾਲ ਕਿ ਮੇਰੇ ਵੱਲੋਂ ਤਾਂ ਨਹੀਂ ਹੋਊਗਾ ਮਾੜਾ, ਮੈਂ ਆਪਣੇ ਵੱਲੋਂ ਨਾ ਕਰਾਂ, ਜੋ ਅਗਲਾ ਕਰਦਾ ਉਹ ਉਹਦੀ ਸਮਝ ਹੈ, ਉਹਦੇ ਨਾਲ ਇੱਕ ਪੀਸ ਤੁਸੀਂ ਆਪਦੇ ਵਾਸਤੇ ਕ੍ਰੀਏਟ ਕਰ ਲਈ ਕਿਉਂਕਿ ਤੁਸੀਂ ਮਾੜਾ ਕਰਨਾ ਨਹੀਂ, ਇਸ ਕਰਕੇ ਤੁਸੀਂ ਮਾੜੀ ਸੋਚ ਨੂੰ ਆਪਣੇ ਦਿਮਾਗ ਦੇ ਵਿੱਚ ਜਗ੍ਹਾ ਨਹੀਂ ਦੇਣੀ।
ਜੀ,
ਇਹਨੇ ਆਹ ਕਿਹਾ, ਹੁਣ ਇਹਦਾ ਆਹ ਜਵਾਬ ਜੇ ਮੈਂ ਨਾ ਦਿੱਤਾ ਤਾਂ ਮੈਂ ਕਾਹਦੀ ਦੁਨੀਆ ਤੇ ਆਈ। ਉਹ ਸਾਰਾ ਕੁਝ ਜਦੋਂ ਖਤਮ ਹੋ ਜਾਂਦਾ ਹੈ ਨਾ, ਫਿਰ ਉਹਦੇ ਨਾਲ ਇੱਕ ਹੁੰਦਾ ਹੈ ਕਿ ਤੁਹਾਡੇ ਵਾਲਾ ਜਿਹੜਾ ਪਾਸਾ ਹੈ ਨਾ, ਉੱਥੋਂ ਤਾਂ ਖਲਾਰਾ ਚੱਕਿਆ ਗਿਆ।
ਬਿਲਕੁਲ ਸਹੀ।
ਸੋ ਉਹ ਤੁਸੀਂ ਤਾਂ ਸਲੀਕੇ ਚ ਹੋ ਨਾ ਔਰ ਲੋਕਾਂ ਨੂੰ ਨਜ਼ਰ ਆਉਂਦਾ ਹੈ।
ਜੀ,
ਤੁਸੀਂ ਆਪਣੇ ਮੂੰਹੋਂ ਕਹਿ ਕੇ ਕਿਸੇ ਨੂੰ ਤੁਹਾਨੂੰ ਦੱਸਣਾ ਨਹੀਂ ਪੈਂਦਾ ਕਿ ਆਹ ਰਿਸ਼ਤੇ ਵਿੱਚ ਆਹ ਮੇਰੇ ਘਾਟੇ ਨੇ ਤੇ ਆਹ ਮੇਰੇ ਵਾਧੇ ਨੇ। ਨਹੀਂ, ਸਭ ਨੂੰ ਨਜ਼ਰ ਆਉਂਦਾ ਹੈ। ਲੋਕਾਂ ਦੀਆਂ ਨਜ਼ਰਾਂ 'ਚ ਅਗਲੇ ਦਾ ਵਤੀਰਾ ਵੀ ਹੈ, ਤੁਹਾਡਾ ਲਹਿਜ਼ਾ ਵੀ ਹੈ।
ਜੀ।
ਜਵਾਬੀ ਫਾਇਰ ਹੈ, ਉਹਦੇ ਨਾਲ ਕੁਝ ਬਹੁਤਾ ਮੈਂ ਕਿਸੇ ਦਾ ਬਣਦਾ ਵੇਖਿਆ ਨਹੀਂ।
ਵਾਕਈ ਹੀ ਮੇਰੇ ਖਿਆਲ ਨਾਲ ਜ਼ਿੰਦਗੀ ਅਸਲ ਵਿੱਚ ਸ਼ੁਰੂ ਹੀ ਉਦੋਂ ਹੁੰਦੀ ਹੈ ਜਦੋਂ ਇਹ ਵਾਲਾ ਸਲੀਕਾ ਆ ਜਾਏ ਕਿ ਮੈਂ ਆਪਣੇ ਵੱਲੋਂ ਕਿਸੇ ਦਾ ਮਾੜਾ ਕਰਨਾ ਨਹੀਂ, ਬਾਕੀ ਜੋ ਮਾੜਾ ਕਰ ਰਿਹਾ ਹੈ ਉਹ ਉਸਦੇ ਕਰਮ, ਉਹ ਪਰਮਾਤਮਾ ਆਪਣੇ ਆਪ ਹੀ ਉਸਦਾ ਹਿਸਾਬ ਕਿਤਾਬ ਰੱਖੇਗਾ, ਤੇ ਆਪਣੇ ਵੱਲੋਂ ਮੈਂ ਇੱਕ ਵਧੀਆ ਜ਼ਿੰਦਗੀ ਜੀਣੀ ਹੈ। ਇੱਥੋਂ ਹੀ ਇੱਕ ਕੁਐਸਚਨ ਹੋਰ ਮੇਰੇ ਮਨ 'ਚ ਆਇਆ, ਸਭ ਤੋਂ ਵਧੀਆ ਸਲੀਕਾ ਹੋਣਾ ਚਾਹੀਦਾ ਹੈ ਆਪਣੇ ਆਪ ਨੂੰ ਪਿਆਰ ਕਰਨ ਦਾ। ਅਸੀਂ ਰਿਸ਼ਤਿਆਂ 'ਚ ਵੀ ਬੜੇ ਸਲੀਕੇਦਾਰ ਰਹਿੰਦੇ ਹਾਂ, ਅਸੀਂ ਹਰ ਇੱਕ ਚੀਜ਼ ਨੂੰ ਬੜੇ ਸਲੀਕੇ ਦੇ ਨਾਲ, ਘਰ ਦੇ ਵਿੱਚ ਚੀਜ਼ਾਂ ਵੀ ਬੜੇ ਸਲੀਕੇ ਨਾਲ ਰੱਖਦੇ ਹਾਂ, ਕੋਈ ਇੱਧਰ ਉੱਧਰ ਨਾ ਹੋ ਜਾਏ। ਪਰ ਕਈ ਵਾਰੀ ਅਸੀਂ ਆਪਣੇ ਆਪ ਨੂੰ ਪਿਆਰ ਕਰਨ ਦੇ ਵਿੱਚ ਇੱਕ ਅਣਗਹਿਲੀ ਵਰਤ ਜਾਂਦੇ ਹਾਂ।
ਪਹਿਲਾਂ ਤਾਂ ਜੇ ਤੁਸੀਂ ਆਪਣਾ ਮੁੱਲ ਨਹੀਂ ਪਾਓਗੇ ਜਾਂ you don't learn to be kind to yourself, ਫਿਰ ਆਪਾਂ ਕਿਸੇ ਨੂੰ ਵੀ ਕੀ ਕਹਿ ਸਕਦੇ ਹਾਂ ਵੀ ਭਲਿਆ ਲੋਕਾ ਤੂੰ ਮੇਰੇ ਨਾਲ ਚੰਗਾ ਰਹਿ। ਸੋ ਆਪਣੇ ਆਪ ਨਾਲ ਸਹਾਨੁਭੂਤੀ ਰੱਖਣੀ ਪੈਂਦੀ ਹੈ, ਥੋੜ੍ਹਾ ਜਿਹਾ ਆਪਣੇ ਆਪ ਦਾ ਹਮਦਰਦ ਬਣਨਾ ਪੈਂਦਾ ਹੈ। ਔਰ ਜੇ ਤੁਸੀਂ ਆਪਣੀਆਂ ਤਕਲੀਫਾਂ ਦੇ ਵਿੱਚ ਵਾਧਾ ਕਰ ਰਹੇ ਹੋ ਨਾ, ਤੇ ਤੁਹਾਡੀ ਪਰਸਨੈਲਿਟੀ ਇਹੋ ਜਿਹੀ ਬਣ ਜੂਗੀ ਕਿ ਹਰ ਇੱਕ ਬੰਦਾ, ਤੁਸੀਂ ਉਹ ਚੀਜ਼ ਅਟਰੈਕਟ ਕਰਦੇ ਹੋ ਜੋ ਤੁਸੀਂ ਹੋ। ਜੇ ਤੁਸੀਂ ਚੋਭਾਂ ਕਿਸੇ ਦੀਆਂ ਸੰਭਾਲ ਕੇ ਰੱਖਣ ਲੱਗ ਜਾਓ ਨਾ, ਤੇ ਹਰ ਇੱਕ ਬੰਦੇ ਨੇ ਤੁਹਾਨੂੰ ਚੋਭ ਹੀ ਮਾਰਨੀ ਹੈ।
ਆਪਾਂ ਵੇਖਿਆ ਨਾ ਕਿ ਕਿਤੇ ਸੱਟ ਲੱਗ ਜਾਂਦੀ ਹੁੰਦੀ ਹੈ, ਉਹ ਤੇ ਪੱਟੀ ਬੰਨੀ ਦੀ ਹੈ। ਕਾਹਦੇ ਵਾਸਤੇ ਬੰਨੀ ਦੀ ਹੈ?
ਆਰਾਮ ਮਿਲ ਜਾਏ।
ਆਰਾਮ ਮਿਲ ਜਾਏ ਤੇ ਹੋਰ ਸੱਟ ਨਾ ਲੱਗੇ।
ਹਾਂਜੀ।
ਕਿਉਂਕਿ ਜਿੱਥੇ ਕਿਤੇ ਤਰੇੜ ਆਈ ਹੋਵੇ ਨਾ, ਉਹ ਤਰੇੜ ਇਸ ਕਰਕੇ ਭਰਨੀ ਪੈਂਦੀ ਹੈ ਵੀ ਇਹਦਾ ਪਾੜਾ ਹੋਰ ਨਾ ਵੱਜੇ।
ਜੀ।
ਐਗਜ਼ੈਕਟਲੀ ਉਵੇਂ ਹੈ ਲਾਈਫ ਦੇ ਵਿੱਚ। ਜਦੋਂ ਆਪਾਂ ਪੱਟੀਆਂ ਨਹੀਂ ਬੰਨ੍ਹਦੇ, ਆਪਾਂ ਉਸ ਜ਼ਖਮਾਂ ਨੂੰ ਪਾਲਣਾ ਸ਼ੁਰੂ ਕਰ ਦਿੰਦੇ ਹਾਂ। ਇਹ ਰਿਸ਼ਤਾ ਤਾਂ ਮੈਂ ਠੀਕ ਕਰਨਾ ਨਹੀਂ, ਇਹਨੇ ਆ ਕਿਹਾ, ਇਹਦੇ ਨਾਲ ਹੁਣ ਮੈਂ ਦੇਖਿਓ ਮੈਂ ਇਹਦੇ ਨਾਲ ਕੀ ਕਰਦੀ ਜਾਂ ਕਰਦਾ, ਉਹਦੇ ਨਾਲ ਕੀ ਹੋਣਾ।
ਜੀ।
ਉਹ ਇੱਕ ਬਿਮਾਰੀ ਜਿਹੜੀ ਹੈ ਉਹਦਾ ਹਿੱਸਾ ਤੁਸੀਂ ਵੀ ਬਣ ਗਏ ਹੋ। ਪਹਿਲਾਂ ਅਗਲਾ ਇੱਕ ਬੰਦਾ ਬਿਮਾਰ ਸੀ ਜ਼ਹਿਨੀ ਤੌਰ ਤੇ, ਹੁਣ ਤੁਸੀਂ ਵੀ ਉਹਦੇ ਨੇੜੇ ਤੇੜੇ ਹੋ। ਉਨੀ ਕੀ ਤੁਹਾਡੀ ਸੋਚ ਬਣ ਗਈ, ਉਨੀ ਕੀ ਤੁਹਾਡੀ ਗੇਮ ਰਹਿ ਗਈ। ਤੇ ਜੇ ਤੁਸੀਂ ਆਪਣੇ ਆਪ ਨੂੰ ਇਹ ਸਮਝਾਓ ਕਿ ਇਹਦੀ ਸਮਝ ਬੂਝ ਨੇ ਤਾਂ ਇਹਨੂੰ ਲਿਮਿਟ ਕੀਤਾ ਹੋਇਆ, ਇਹਦੇ ਕੋਲ ਨਾ ਕੋਈ ਸਿਆਣੀ ਗੱਲ ਹੈ, ਨਾ ਇਹਦੇ ਕੋਲ ਕੋਈ ਚੰਗਾ ਅਹਿਸਾਸ ਹੈ, ਨਾ ਇਹ ਕਿਸੇ ਚੰਗੇ ਰਿਸ਼ਤੇ ਦੇ ਕਾਬਿਲ ਹੈ। ਮੇਰੇ ਕੋਲ ਦੋ ਚੋਇਸਸ ਹੈ, ਜਾਂ ਤਾਂ ਮੈਂ ਇਹਨੂੰ ਆਪਣੀ ਲਾਈਫ ਚੋਂ ਬਲੌਕ ਕਰ ਦਿਆਂ ਕਿ ਮੈਂ ਇੰਨਾ ਲੰਬਾ ਦੇਖ ਲਿਆ, that is it, matter is over. ਜੇ ਫਰਜ਼ ਕਰੋ ਇਹ ਰਿਸ਼ਤਾ ਉਸ ਸੂਚੀ 'ਚ ਨਹੀਂ ਆਉਂਦਾ ਜਿੱਥੇ ਤੁਸੀਂ ਬਲੌਕ ਕਰ ਸਕਦੇ ਹੋ, ਫਿਰ ਇਸ ਰਿਸ਼ਤੇ ਨੂੰ ਚਲਾਉਣ ਵਾਸਤੇ ਮੈਂ ਘੱਟੋ ਘੱਟ ਆਪਣੀ ਸਿਆਣਪ ਦਾ ਸੌਦਾ ਇਹਦੇ ਕਮਲਪੁਣੇ ਨਾਲ ਨਾ ਕਰਾਂ, ਮੈਂ ਤਾਂ ਠੀਕ ਰਵਾਂ। ਜੇ ਰਿਸ਼ਤਾ ਛੋਟਾ ਹੈ ਤਾਂ ਮੈਨੂੰ ਕਿਹਨੇ ਮਜਬੂਰ ਕੀਤਾ ਵੀ ਮੈਂ ਵੀ ਆਪਣੇ ਆਪ ਨੂੰ ਛੋਟਾ ਕਰਾਂ।
ਤੇ ਜੇਕਰ ਮੈਂ ਗੱਲ ਕਰਾਂ ਕਿ ਸਲੀਕੇ ਤੋਂ ਬਾਅਦ ਦੀ ਜ਼ਿੰਦਗੀ, ਜਦੋਂ ਇੱਕ ਸਲੀਕਾ ਜ਼ਿੰਦਗੀ ਦੇ ਵਿੱਚ ਆ ਜਾਏ, ਆਪਣੇ ਆਪ ਨੂੰ ਪਿਆਰ ਕਰਨ ਦਾ, ਜ਼ਿੰਦਗੀ ਨੂੰ ਜਿਊਣ ਦਾ, ਜ਼ਿੰਦਗੀ ਨੂੰ ਇੱਕ ਵੱਡੀ ਨਜ਼ਰ ਨਾਲ ਦੇਖਣ ਦਾ। ਮੈਂ ਕਿਸੇ ਦੇ ਨਾਲ ਇੱਕ ਵਾਰੀ ਇੰਟਰਵਿਊ ਕਰ ਰਹੀ ਸੀ ਤਾਂ ਉਹਨਾਂ ਨੇ ਕਿਹਾ ਕਿ ਗੁਲਾਬੀ ਰੰਗ ਦਾ ਚਸ਼ਮਾ ਪਾ ਲਓ, ਫਿਰ ਤੁਹਾਨੂੰ ਸਾਰਾ ਕੁਝ ਗੁਲਾਬੀ ਲੱਗੇਗਾ। ਤੇ ਇਸੇ ਤਰੀਕੇ ਦੇ ਨਾਲ ਸਾਡੀ ਜਿਹੜੀ ਸੋਚ ਹੈ ਉਹ ਸਾਰੇ ਇਸ ਰਿਸ਼ਤਿਆਂ ਨੂੰ ਤੇ ਜ਼ਿੰਦਗੀ ਨੂੰ ਚਲਾਉਂਦੀ ਹੈ। ਜੇਕਰ ਮੈਂ ਤੁਹਾਨੂੰ ਪੁੱਛਾਂ ਕਿ ਜ਼ਿੰਦਗੀ ਦੇ ਵਿੱਚ ਬੜੇ ਸਾਰੇ ਉਤਾਰ ਚੜ੍ਹਾਅ ਆਉਂਦੇ ਆ, ਬੜੇ ਲੋਕ ਸਾਨੂੰ ਜੱਜ ਕਰਦੇ ਆ, ਸਾਡੇ ਬਾਰੇ ਕਈ ਵਾਰੀ ਪਿੱਠ ਦੇ ਪਿੱਛੇ ਬੜੇ ਗਲਤ ਸ਼ਬਦ ਵਰਤੇ ਜਾਂਦੇ ਆ, ਕਈ ਵਾਰੀ ਸਾਹਮਣੇ ਵੀ ਵਰਤ ਲਏ ਜਾਂਦੇ ਆ, ਇਹਨਾਂ ਸਾਰੀਆਂ ਚੀਜ਼ਾਂ ਨੂੰ ਨਜਿੱਠਦੇ ਹੋਏ ਇੱਕ ਸਲੀਕੇਦਾਰ ਪੂਰੀ ਜ਼ਿੰਦਗੀ ਦਾ ਜੇ ਮੈਂ ਸਮ ਅਪ ਕਰਨਾ ਚਾਹਾਂ, ਜਿਸ ਦੇ ਵਿੱਚ ਇੱਕ ਪੂਰੀ ਸ਼ਖਸੀਅਤ ਜਿਹੜੀ ਹੈ ਉਹ ਇੱਦਾਂ ਦੀ ਹੋਵੇ ਕਿ ਜਿਹਨੂੰ ਦੇਖ ਕੇ ਲੋਕਾਂ ਨੂੰ ਲੱਗੇ ਕਿ ਹਾਂ, ਕਿਰਦਾਰ ਇਹੋ ਜਿਹਾ ਹੋਣਾ ਚਾਹੀਦਾ ਹੈ, ਤਾਂ ਉਸ ਕਿਰਦਾਰ ਦੀਆਂ ਕਿਹੜੀਆਂ ਖੂਬੀਆਂ ਹੋਣੀਆਂ ਚਾਹੀਦੀਆਂ ਨੇ?
ਹਰ ਇੱਕ ਬੰਦੇ ਦਾ ਇੱਕ ਰੋਲ ਮਾਡਲ ਹੁੰਦਾ ਹੈ। ਹਰ ਇੱਕ ਬੰਦਾ ਦੇਖੋ, ਮੌਸਮ ਬਦਲਦੇ ਆ ਨਾ, ਮੌਸਮ ਦੇ ਨਾਲ ਲੋੜਾਂ ਬਦਲਦੀਆਂ। ਕਦੇ ਤੁਸੀਂ ਕਤਾਰਾਂ, ਮਗਰਲੀਆਂ ਕਤਾਰਾਂ ਦਾ ਹਿੱਸਾ ਹੁੰਦੇ ਹੋ, ਜਦੋਂ ਹਲੇ ਜ਼ਿੰਦਗੀ ਦਾ ਮਿਹਰਬਾਨ ਰੂਪ ਦੇਖਣ ਨੂੰ ਤੁਹਾਨੂੰ ਬਹੁਤ ਲੰਬਾ ਵਕਤ ਲੱਗਣਾ ਹੁੰਦਾ ਹੈ, ਉਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਕਿਸੇ ਕਿਸਮ ਦੀ ਲਾਪਰਵਾਹੀ ਨਹੀਂ ਵਰਤ ਸਕਦੇ ਕਿ ਚਲੋ ਹਲੇ ਮੇਰੀ ਵਾਰੀ ਨਹੀਂ ਆਈ, ਹਲੇ ਮੈਂ ਇੰਨੇ ਜੋਗੀ ਨਹੀਂ ਹੋਈ ਕਿ ਮੈਂ ਇਹ ਸਾਰੇ ਇਮਤਿਹਾਨਾਂ ਦੇ ਵਿੱਚ ਇੱਕ ਫਰੰਟ ਖੋਲ੍ਹ ਸਕਾਂ। ਇੱਕ ਵਕਤ ਆਊਗਾ ਜਦੋਂ ਮੈਨੂੰ ਕਿਸੇ ਦੇ ਨਾਲ, ਕੱਲੇ ਕੱਲੇ ਦੇ ਨਾਲ ਉਲਝ ਕੇ ਜਵਾਬ ਨਹੀਂ ਦੇਣਾ ਪਊਗਾ, ਮੇਰੀ ਕਾਮਯਾਬੀ ਹੀ ਜਵਾਬ ਬਣ ਕੇ ਪੇਸ਼ ਆਊਗੀ। ਸੋ ਮੇਰੇ ਹਿਸਾਬ ਦੇ ਨਾਲ ਕਿ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਕਿ ਤੁਸੀਂ ਪਹਿਲਾਂ ਤਾਂ ਆਪਣੇ ਆਪ ਨੂੰ ਬਿਲਡ ਅਪ ਕਰੋ, ਔਰ ਬਿਲਡ ਅਪ ਕਰਨ ਦਾ ਮਤਲਬ ਇਹ ਹੁੰਦਾ ਹੈ ਕਿ ਹਰ ਉਹ ਇੰਗਰੈਡੀਐਂਟ ਜਿਹੜਾ ਇੱਕ ਡਿਸ਼ ਦੇ ਵਿੱਚ ਹੈ ਨਾ, ਕਿ ਥੋੜ੍ਹਾ ਨੂਣ ਵੀ ਚਾਹੀਦਾ, ਥੋੜ੍ਹੀ ਮਿਰਚ ਵੀ ਚਾਹੀਦੀ ਹੈ, ਥੋੜ੍ਹੀ ਖੰਡ ਵੀ ਚਾਹੀਦੀ, ਥੋੜ੍ਹਾ ਘਿਓ ਵੀ ਚਾਹੀਦਾ, ਉਸੇ ਤਰ੍ਹਾਂ ਪਰਸਨੈਲਿਟੀਜ਼ ਹੈ, ਉਹਦੇ ਵਿੱਚ ਇੰਟੈਲੈਕਟ ਵੀ ਚਾਹੀਦਾ, ਉਹਦੇ ਵਿੱਚ ਟੈਕਟ ਵੀ ਚਾਹੀਦਾ, ਉਹਦੇ ਵਿੱਚ ਓਪਰਚੁਨਿਟੀ ਇਨਕੈਸ਼ ਕਰਨ ਦੀ ਕਾਬਲੀਅਤ ਵੀ ਚਾਹੀਦੀ ਹੈ, ਉਹਦੇ ਵਿੱਚ ਓਪਰਚੁਨਿਟੀ ਕ੍ਰੀਏਟ ਕਰਨ ਦਾ ਮਾਦਾ ਵੀ ਚਾਹੀਦਾ। ਫਰਜ਼ ਕਰੋ ਤੁਹਾਡਾ ਟੈਲੈਂਟ ਇਸ ਕਿਸਮ ਦਾ ਹੈ ਕਿ ਇਹ ਲੋਕਾਂ ਨੂੰ, ਲੋਕੀ ਤਿਆਰ ਨਹੀਂ ਹੈ, ਹਲੇ ਉਹ ਵਕਤ ਨਹੀਂ ਆਇਆ। ਤੁਸੀਂ ਤਾਂ ਸ਼ਾਇਰੀ ਕਰਦੇ ਹੋ, ਪਰ ਹਲੇ ਵਕਤ ਨਹੀਂ ਆਇਆ ਲੋਕਾਂ ਦਾ, ਸ਼ਾਇਰੀ ਜੋਗੀ ਵੇਹਲ ਦੁਨੀਆ ਕੋਲ ਹੈ ਨਹੀਂ। ਉਹ ਕਹਿੰਦੇ ਵੀ ਜਾਂ ਤੂੰ ਡਾਕਟਰ ਹੈ, ਜਾਂ ਤੂੰ ਇੰਜੀਨੀਅਰ ਹੈ, ਜਾਂ ਤੂੰ ਟੀਚਰ ਹੈ, ਜਾਂ ਤੂੰ ਕੀ ਹੈ, ਸ਼ੋਅ ਕਰ ਪ੍ਰੋਫੈਸ਼ਨ। ਫਿਰ ਉਸ ਟੈਲੈਂਟ ਨੂੰ ਉੱਥੋਂ ਤੱਕ ਲੈ ਕੇ ਜਾਓ ਜਿੱਥੇ ਤੱਕ ਸਾਰੇ ਡਾਕਟਰ ਵੀ, ਸਾਰੇ ਇੰਜੀਨੀਅਰ ਵੀ, ਸਾਰੇ ਟੀਚਰ ਵੀ ਆਪਣੇ ਵਕਤ ਵਿੱਚ ਸਾਰਿਆਂ ਤੋਂ ਕੀਮਤੀ ਉਸ ਵਕਤ ਨੂੰ ਜਾਣਨ ਜਿਸ ਵੇਲੇ ਉਹ ਤੁਹਾਡੀ ਸ਼ਾਇਰੀ ਸੁਣਦੇ ਆ।
ਵਾਹ ਜੀ, ਅੱਜ ਮੈਡਮ ਨੇ ਬੜੇ ਹੀ ਵਿਸਤਾਰ ਦੇ ਨਾਲ ਬੜੀਆਂ ਚੀਜ਼ਾਂ ਦੱਸੀਆਂ। ਅਸਲ ਵਿੱਚ ਜ਼ਿੰਦਗੀ ਵਿੱਚ ਆਏ ਹਾਂ ਤੇ ਜ਼ਰੂਰੀ ਹੈ ਕਿ ਅਸੀਂ ਕਿਸੇ ਦੇ ਦਿਲ ਦੇ ਵਿੱਚ ਥੋੜ੍ਹੀ ਥਾਂ ਬਣਾ ਲਈਏ, ਤੇ ਉਹ ਥਾਂ ਬਣਾਉਣ ਦੇ ਲਈ ਸਲੀਕਾ ਹੀ ਜ਼ਰੂਰੀ ਹੈ। ਤੇ ਸਭ ਤੋਂ ਵੱਧ ਸਲੀਕਾ ਜੋ ਮੈਡਮ ਨੇ ਦੱਸਿਆ, ਰਿਸ਼ਤਿਆਂ ਦੇ ਵਿੱਚ, ਜ਼ਿੰਦਗੀ ਜਿਊਣ ਦੇ ਵਿੱਚ ਤੇ ਆਪਣੇ ਆਪ ਦੇ ਨਾਲ ਪਿਆਰ ਕਰਨ ਦੇ ਵਿੱਚ। ਜਦੋਂ ਅਸੀਂ ਥੋੜ੍ਹਾ ਥੋੜ੍ਹਾ ਹਰ ਇੱਕ ਚੀਜ਼ ਸਿੱਖ ਲੈਂਦੇ ਹਾਂ, ਚਾਹੇ ਉਹ ਪਹਿਰਾਵਾ ਹੋਵੇ, ਚਾਹੇ ਉਹ ਖਾਣ ਪੀਣ ਹੋਵੇ, ਚਾਹੇ ਉਹ ਗੱਲਬਾਤ ਕਰਨ ਦਾ ਸਲੀਕਾ ਹੋਵੇ, ਤਾਂ ਅਸੀਂ ਕਿਤੇ ਨਾ ਕਿਤੇ ਇਸ ਦੁਨੀਆ ਦੇ ਵਿੱਚ ਆਪਣੀ ਪਹਿਚਾਣ ਬਣਾਉਣ ਦੇ ਵਿੱਚ ਕਾਮਯਾਬ ਹੁੰਦੇ ਹਾਂ। ਜਿਵੇਂ ਮੈਮ ਨੇ ਦੱਸਿਆ ਕਿ ਗੱਲ ਤਾਂ ਇਹ ਹੁੰਦੀ ਹੈ ਕਿ ਤੁਹਾਡੇ ਚਿਹਰੇ ਦਾ ਜਿਹੜਾ ਆਤਮ ਵਿਸ਼ਵਾਸ ਤੇ ਦੂਸਰਾ ਤੁਹਾਡੇ ਅੰਦਰ ਜੋ ਗਿਆਨ ਹੈ, ਉਹ ਜਿਸ ਇਨਸਾਨ ਦੇ ਵਿੱਚ ਹੈ, ਉਹ ਦੂਰੋਂ ਹੀ ਪਹਿਚਾਨਿਆ ਜਾਏਗਾ। ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਕੋਸ਼ਿਸ਼ ਕਰਾਂਗੇ ਅਸੀਂ ਸਾਰੇ ਥੋੜਾ ਥੋੜਾ ਸਲੀਕੇਦਾਰ ਬਣਨ ਦੀ, ਤਾਂ ਜੋ ਇਹ ਗੱਲਾਂ ਜਿਹੜੀਆਂ ਸਾਡੇ ਸਮਾਜ ਵਿੱਚ ਫੈਲਣ। ਕਿਸੇ ਨੂੰ ਗੱਲ ਕਹਿਣ ਦੇ ਵਿੱਚ ਵੀ ਸਲੀਕਾ ਚਾਹੀਦਾ ਹੈ। ਜਿਵੇਂ ਮੈਮ ਨੇ ਦੱਸਿਆ, ਕਈ ਵਾਰੀ ਲੋਕ ਸਾਰੀ ਗੱਲ ਕਹਿ ਦਿੰਦੇ ਪਰ ਉਹ ਚੁੱਭਵੀਂ ਨਹੀਂ ਲੱਗਦੀ, ਸਲੀਕਾ ਹੈ ਇਹ। ਤੇ ਇਸੇ ਤਰੀਕੇ ਦੇ ਨਾਲ ਹੀ ਜ਼ਿੰਦਗੀ ਜੀਏ ਤਾਂ ਕਿ ਅਸੀਂ ਕਿਸੇ ਨੂੰ ਨੁਕਸਾਨ ਨਾ ਪਹੁੰਚਾਈਏ, ਬਲਕਿ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਚੰਗੇ ਅਨੁਭਵ ਲੈ ਕੇ ਜਾਈਏ। ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਤੁਹਾਨੂੰ ਕਿਵੇਂ ਦਾ ਲੱਗਾ ਪ੍ਰੋਗਰਾਮ, ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ। ਧੰਨਵਾਦ।